ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਕਰ ਲਏ ਚੋਬਰ ਬਾਹਰ, ਥੰਬਨੇਲ ਤੁਸੀਂ ਦੇਖ ਲਿਆ ਤੇ ਤੂੜੀ ਵਾਲੀਆਂ ਮਸ਼ੀਨਾਂ ਲੱਗੀਆਂ ਸ਼ੁਰੂ ਕਰਨ। ਕਮੈਨਾਂ ਵਾਲੇ ਕਮੈਨਾਂ ਪਰ, ਆਪਾਂ ਹੋ ਗਏ ਤੂੜੀ ਵਾਲੀਆਂ ਪਰ ਹੁਣ, ਠੀਕ ਹੈ ਜੀ। ਮਤਲਬ ਕਹਿਣ ਦਾ ਭਾਵ ਵੀ ਐਤਕੀ ਸਾਰਾ ਸਟਾਫ ਜਿੰਨਾ ਵੀ ਕਮੈਨ ਵਾਲਾ ਸਾਰਾ ਤੂੜੀ ਵਾਲੀਆਂ ਪਰ ਲਿਆਉਂਦਾ। ਲਾਣ ਸੁੱਕ ਗਏ ਵਧੀਆ ਤੇ ਸ਼ੁਰੂਆਤ ਅੱਜ ਲੱਗਿਆ ਕਰਨ। ਅਹ ਪਤਾਸੇ ਮੰਗਾ ਲਏ, ਭਾਗੇ ਚਾਚੇ ਨੂੰ ਕਹਿਤਾ ਵੀ ਦੋ ਥੋਂ ਲਿਆ ਦੇ ਪਤਾਸੇ, ਦੋ ਮਸ਼ੀਨਾਂ ਚੱਲਣੀਆਂ, ਚੱਲਣੀ ਇੱਕੋ ਥੋਂ ਹੈ। ਅਮਨੀ ਲੈ ਕੇ ਆਊਗਾ ਤੂੜੀ ਵਾਲੀ ਮਸ਼ੀਨ ਜੌਂਡੀਅਰ ਪਿੱਛੇ, ਉਹ ਵੀ ਆਪਾਂ ਛੱਤੀ ਦੇ ਪਿੱਛੇ ਚਲਾ ਕੇ ਦੇਖਣੀ ਆ। ਪੁਲੀਆਂ ਦਾ ਧਾਮ ਜਾਮਾ ਜਿਹੜਾ ਉਹ ਸਾਡਾ ਕਲੀਅਰ ਹੋ ਜੂ, ਠੀਕ ਹੈ ਜੀ। ਫਿਲਹਾਲ ਮੈਨੂੰ ਲੱਗਦਾ ਚੌਦਾਂ ਦਸ ਦੀ ਪੁਲੀ ਆ, ਫਿਰ ਬਾਰਾਂ ਦਸ ਦੀ ਪਾਵਾਂ ਆਵਾਂਗੇ ਜਗਤਜੀਤ ਨੂੰ, ਫਿਰ ਲੱਗ ਜੂ ਪਤਾ ਵੀ ਇਹ ਕਿਹੜੀ ਮਸ਼ੀਨ ਪਰ ਸਹੀ ਚੱਲਦਾ। ਹੁਣ ਮਤਲਬ ਉਹਦੇ ਵਾਲੀ ਨੂੰ ਬਾਰਾਂ ਦਸ ਹੈ, ਇਹਨੂੰ ਚੌਦਾਂ ਦਸ ਹੈ। ਇਹਦੇ ਨਾਲ ਵੀ ਮੈਂ ਭਰੂੰਗਾ ਟਰਾਲੀਆਂ ਤੇ ਉਹ ਮਸ਼ੀਨ ਨਾਲ ਵੀ ਟਰਾਲੀਆਂ ਭਰੂੰਗਾ। ਟਰੈਕਟਰ ਛੱਤੀ ਤੇ ਉਹ ਰਹੂਗਾ, ਫਿਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੁਲੀਆਂ ਦਾ ਫਰਕ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਜੀ। ਤੇ ਦੋਏ ਕਰ ਲਏ ਟਰੈਕਟਰ ਤਿਆਰ ਤੇ ਲੇਬਰ ਤਿਆਰ ਪਰ ਤਿਆਰ। ਹਾਂ ਮੁੰਨਾ, ਚੱਲੀਏ ਫਿਰ। ਬੰਦੇ ਕਿਹੜੇ ਨਾਲ ਜਾਣੇ ਵਾਲੇ? ਅੱਛਾ ਚਲੋ ਫਿਰ ਚਲੋ। ਸੋ ਕਰਦੇ ਹਾਂ ਜੀ ਟਰੈਕਟਰ, ਬਾਕੀ ਗੱਲਾਂ ਬਾਤਾਂ ਹੁਣ ਸਿੱਧੀਆਂ ਖੇਤ ਦੇ ਵਿੱਚ ਜਾ ਕੇ, ਠੀਕ ਹੈ ਜੀ। ਬਸ ਬਸ।
ਚਲ।
ਮਹਾਰਾਜ ਦਰੁਸਤ ਨਹੀਂ ਵਾਹਿਗੁਰੂ ਜੀ।
ਕਿਹਨੇ ਚਲਾਉਣਾ?
ਪਤਾਸਾ ਖਾਂਦਾ ਸੀ, ਇੱਥੇ ਰੱਖ ਦੇ।
ਖਾ ਲੈਂਦਾ ਉਰੇ ਤਾਂ ਪੈਰ।
ਹਾਂ, ਪਤਾਸਾ ਖਾਂਦਾ ਭਾਈ, ਚੜ੍ਹਦੀ ਕਲਾ ਰੱਖੀ ਬਸ। ਚੱਲ ਇਹ ਪਤਾਸੇ ਹੋ ਗਏ ਇਹਦੇ। ਹੁਣ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਇਹਦੇ ਪਰ ਤੂੰ ਮੱਥਾ ਟੇਕ ਲਿਆ, ਕਹਿੰਦਾ ਹੁਣ ਇਹਦੇ ਪਰ ਮੈਂ ਮੱਥਾ ਟੇਕੂੰਗਾ।
ਜਿਹਨੇ ਜਿਹਨੇ
ਆਏਂ ਅੜਵਾਈਆਂ ਕਰਦਾ ਮੇਰੇ ਨਾਲ ਫਿਰ ਇਹ।
ਮੈਂ ਤਾਂ ਪੂਰੇ ਮਨ ਮਨ ਨਹੀਂ ਮੰਨਦਾ, ਮਨ ਨਹੀਂ ਮੰਨਦਾ, ਮਨ ਮਨਾਉਣਾ ਪੈਣਾ।
ਗੋਗੀ ਪਿੱਛੇ ਰਹਿ ਜਵੇ।
ਨਾ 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 ਗੋਭੀ ਮੂਹਰੇ ਨਿਕਲ ਜਾਵੇ।
ਲਾ ਲਾ ਪਿੱਛੇ ਪਿੱਛੇ ਰਹਿਣੇ ਵਾਲਾ ਤਾਂ ਚਾਚਾ, ਪਿੱਛੇ ਰਹਿਣੇ ਵਾਲੇ ਦਿਨ ਤਾਂ ਜੰਮੇ ਨਹੀਂ ਕਦੇ।
ਹਾਂ, ਉਹ ਗੁੱਲਾ ਜਿਹਾ ਸਹੀ ਪਈ ਜਾਵੇ।
ਹਾਂ, ਲੈ ਫੜ, ਤੂੰ ਵੀ ਟੇਕ ਦੇ ਮੱਥਾ, ਆਪਣੀ ਰਾਣੀ ਹੈ।
ਫੂਕਣਾ। ਚੱਲ ਟਰੈਕਟਰ ਪਰ ਵੀ ਰੱਖ ਇੱਕ ਪਤਾਸਾ। ਵਾਹਿਗੁਰੂ।
ਸੱਚੇ ਪਾਤਸ਼ਾਹ,
ਬਾ ਮਿੱਠਾ ਖਾਈ ਜਾਈਂ, ਤੈਨੂੰ ਰੋਜ਼ ਖਿਲਾ ਦਿਆ ਕਰੂੰਗਾ ਮੈਂ। ਗੁੜ ਸ਼ੱਕਰ ਵੀ ਖਿਲਾਊਂਗਾ, ਗੁੜ ਸ਼ੱਕਰ ਵੀ ਖਿਲਾਊਂਗਾ।
ਮੇਰੀ ਗੱਲ ਸੁਣ।
ਹਾਂ।
ਗੋਗੀ ਹੋ ਅੱਗੇ ਲੰਘ ਗਿਆ। ਲੈ ਲਈਏ ਲੀਵਰ ਇਹਦਾ, ਜੇ ਚੱਕਰ ਵੱਧ ਘੱਟ ਹੋਏ ਫਿਰ ਸ਼ਾਮ ਨੂੰ ਅੱਜ ਪੁਲੀਆਂ ਕਰਾਂਗੇ ਚੇਂਜ। ਬਾਕੀ ਦੇਖਦੇ ਹਾਂ ਹੁਣ, ਮਹਾਰਾਜ ਰੱਖੇ ਸੁੱਖ, ਦੇਖਦੇ ਹਾਂ ਚਲਾ ਕੇ, ਠੀਕ ਹੈ।
ਠੀਕ ਆ, ਕਰਾ।
ਹੈਂ?
ਆਉਣ ਵਾਲਾ ਬਾਬਾ।
ਮਾਵੀ।
ਆਉਂਦਾ ਹੋਣਾ, ਹਾਂ।
ਲਓ ਜੀ, ਅਮਨੀ ਵੀ ਆ ਗਿਆ ਤੂੜੀ ਵਾਲੀ ਲੈ ਕੇ। ਥੋੜੀ ਰੇਸ ਕਰਵਾ ਚਾਚਾ, ਥੋੜੀ ਜਿਹੀ ਹੋਰ। ਇੱਧਰ ਇਹ ਵੀ ਚੱਲ ਰਹੀ ਹੈ ਰਾਣੀ ਆਪਣੇ ਵਾਲੀ, ਗੋਗੀ ਨੇ ਭਰਤੀ ਟਰੱਕ। ਦੋ ਵਾਰ ਮੈਨੂੰ ਇੱਟਾਂ ਆ ਗਈਆਂ, ਇੱਟਾਂ ਕਰਕੇ ਰੁਕਣਾ ਪਿਆ ਮੈਨੂੰ।
ਮੈਨੂੰ ਤਾਂ ਸਾਲੇ ਠੀਕ ਜੇ ਲੱਗਦੇ ਆ। ਹੁਣ ਚੱਲਿਆ ਹਲੇ ਪਹਿਲਾਂ ਜੌਂਡੀਅਰ ਦੋ ਹਜ਼ਾਰ ਚੱਕਰਾਂ ਤੇ ਬਾਰਾਂ ਦਸ ਦੀ ਪੁਲੀ ਨੂੰ, ਹੁਣ ਇਹਨੂੰ ਚੌਦਾਂ ਦਸ ਦੀ ਪੁਲੀ ਆਪਣੀ ਵਾਲੀ ਨੂੰ, ਹੁਣ ਇਹਨੂੰ ਚਲਾ ਕੇ ਦੇਖਦੇ ਆ। ਉਹ ਪੀਟੀ ਉਹੀ ਚੱਲ ਜੂਗੀ, ਬਸ ਠੀਕ ਆ।
ਹਾਂ, ਪੰਪਾ ਤਾਂ ਨਹੀਂ ਖਰਾਬ ਦਾ।
ਨਾ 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 ਠੀਕ ਹੈ, ਚੱਲ ਜਣੀ ਆ।
ਚੱਲ
ਚੱਲ ਅਮਨੀ ਪਾ ਉਹਨੂੰ।
ਇਹ ਪਹਿਲੇ ਬੱਚੇ ਹੋਣੀ।
ਹਾਂ ਹਾਂ ਹੈਗੀ ਵਿੱਚ। ਅੱਜ ਸਾਹ ਤੂੜੀਆਂ ਚਾਚਾ ਤੇਰਾ ਵੀ ਜੀ ਨਹੀਂ ਤਾਂ ਕਰਦਾ।
ਨਾ ਨਾ, ਸਾਡੇ ਬਈਏ ਨਹੀਂ ਆਏ ਹਲੇ।
ਅੱਛਾ ਅੱਛਾ, ਬਈਆਂ ਬਈਆਂ ਕਰਕੇ ਤਾਂ ਠੀਕ ਹੈ ਠੀਕ ਹੈ।
ਹਾਂ ਨਾ, ਬਾ ਹੁਣ ਅਸੀਂ ਜੁਟ ਕੇ ਬਸ ਹੱਟ।
ਵਾਹ ਵਾਹ, ਹੁਣ ਸਿੰਘ ਜੁੜ ਗਏਗਾ ਪੂਰੇ ਹੁਣ।
ਹਾਂ, ਪਿੱਛੇ ਥੋੜੀ ਮਾੜਾ ਮਾੜਾ ਕਣਕ ਦਾ ਕੰਮ ਨਿਬੜ ਗਿਆ ਰਾਤ।
ਵਾਹ ਵਾਹ, ਬਸ ਆਉਣ ਦੇ।
ਆਓ
ਇਹ ਤੇ ਇਹ ਪੁਲੀ ਨਾਲ ਮੈਨੂੰ ਲੱਗਦਾ ਚੱਲੂ ਇਹ ਸਤਾਰਾਂ ਸੌ ਚੱਕਰਾਂ ਤੇ, ਦੇਖੀ ਤੂੰ ਸਤਾਰਾਂ ਅਠਾਰਾਂ ਸੌ ਤੇ।
ਜੇ ਫਿਰ ਪੰਤਾਲੀ ਪਾਉਂਗੇ ਫਿਰ ਆ ਜੂਗਾ।
ਪੰਦਰਾਂ ਦੀ ਪੁਲੀ ਨਾਲ ਲੋਟ ਆਊਗਾ ਵੀ ਨਹੀਂ ਕੰਮ ਫਿਰ। ਆਹ ਹੁਣ ਪੰਦਰਾਂ ਸੌ ਚੱਕਰਾਂ ਪਰ ਚੱਲਦਾ ਹੈ ਹਾਲੈਂਡ। ਪਹਿਲਾਂ ਮੈਨੂੰ ਐ ਤਾਂ ਵੀ ਸਾਲਾ ਬਹੁਤ ਭਜਾਊਗਾ, ਠੀਕ ਰਿਹਾ। ਬਸ ਥੋੜਾ ਜਿਹਾ ਅੱਗੇ ਦੇਖੋ, ਗੁੱਲਾ ਪਾ ਕੇ ਥੱਲੇ ਮਾਰਦਾ, ਥੱਲੇ ਨੂੰ ਮਾਰ ਲੈ। ਹਾਂ ਬਸ।
ਨਵਾਂ ਬਣਾਇਆ ਹੈ।
ਹਾਂ ਨਵਾਂ ਘਰੇ ਹੀ ਬਣਾਇਆ। ਆਮਨੀ ਲਿਫਟ ਉੱਪਰ ਚੱਕੀ ਮਾਰ ਜੀ, ਥੱਲੇ ਕਿਹੜੀ ਡਾਊਨ ਕਰਦੇ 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 ਕਰਦੇ, ਬਸ ਠੀਕ ਹੈ।
ਸਹੀ ਆ।
ਦੇਖ ਚਾਚਾ, ਇਹੋ ਜਿਹੀ ਚਾਹੀਦੀ ਹੈ ਸ਼ਾਫਟ ਹੈ ਨਾ। ਆਹ ਸਾਲਾ ਕੱਟ ਜਾ। ਅੱਛਾ ਪਹਿਲਾਂ ਗ੍ਰਾਈਂਡਰ ਵੱਜਿਆ ਵਾ। ਲੈ ਲਾ ਲੀਵਰ,
ਇਹ ਸਹੀ ਆਊਗੀ ਫਿਰ ਪੰਦਰਾਂ ਦੀ ਪਾ ਲਿਆ ਪਤੇ ਪੰਜਾਬ ਵਾਲੇ ਤੇ ਮਿਲ ਜੂ, ਘਰੇ ਪੈ ਜੂਗੀ।
ਮਿਲ ਜੂਗੀ। ਹਾਂ ਹਾਂ
ਬੈਟਾ ਲਿਆਉ ਨਾਲ ਆਹ ਬਣੂਗੀ ਗੱਲ।
ਬਸ ਕਿੰਨੇ ਚੱਕਣਾ ਬਾ ਦੇਖ ਹੁਣ ਇੰਨੇ ਚ ਭਜਾ ਲਈ ਇਹਨੇ ਮਸ਼ੀਨ। ਹਲੇ ਵੀ ਥੋੜੇ ਉਹ ਸਤਾਰਾਂ ਸੌ ਪਰ ਕਰ ਇਹਨੂੰ। ਬਾ ਪੰਦਰਾਂ ਦੀ ਨਾਲ ਚਾਚਾ ਪੰਦਰਾਂ ਸੌ ਚੱਕਰਾਂ ਪਰ ਆ ਜਾਣਾ ਇਹਨੇ ਹੁਣ। ਤੂੰ ਤਾਂ ਆ ਜਾਣਾ ਨਾ ਕੰਮ ਚੱਕਣਾ ਆਇਆ ਨਾ, ਆਪਾਂ ਨੇ ਬਹੁਤਾ ਓਵਰ ਰੇਸ ਵੀ ਨਹੀਂ ਨਾ ਚਲਾਉਣਾ।
ਨਾ ਨਾ, ਕੋਈ ਫਾਇਦਾ ਨਹੀਂ, ਤੇਲ ਵੱਧ ਖਾਊਗਾ।
ਹਾਂ ਤੇਲ ਵੱਧ ਖਾਊਗਾ। ਪਹਿਲਾਂ ਮੈਨੂੰ ਇੱਕ ਸਾਰੇ ਆ ਛਾਪਟ ਕਿਹੜੀ ਕਹਿੰਦਾ,
ਇਹਦੀ ਜਿਹੜੀ ਛਾਪੜ ਦਾ ਬੋਰ ਬਾਰ ਹੁੰਦਾ ਇੱਕ ਸਾਰੇ ਹੁੰਦਾ। ਜਿਹੜੀ ਤੂੰ ਪੁਲੀ ਚੜਦੀ ਹੈ।
ਉਹ ਤਾਂ ਸੇਮ ਹੁੰਦਾ। ਉਹ ਤਾਂ ਆਪਾਂ ਜਗਤ ਜੀ ਦੀ ਕਹਿ ਕੇ ਲੈਣੀ ਆ ਹੈ।
ਇਹ ਇਹਦੇ ਕਟਰ ਕੁਟਰ ਨਹੀਂ ਲੱਗਦੀ, ਕਟਰ ਕੁਟਰ ਨਹੀਂ ਲੱਗਦੀ।
ਨਹੀਂ ਇਹ ਤਾਂ ਦੂਜੇ ਲੋਟ ਨਟਾਂ ਵਾਲੀ ਆ।
ਕਾਲੇ ਕੋਲ ਤਾਂ ਨਹੀਂ ਮਿਲਦੀ।
ਨਹੀਂ ਪੁੱਛਣਾ ਪੈਣਾ ਇੱਧਰ। ਹਲੇ ਵੀ ਸੌ ਚੱਕਰ ਹੋਰ ਭਾਲਦਾ।
ਪੰਦਰਾਂ ਰੁਪਏ ਸਹੀ ਆਊਗਾ।
ਹਾਂ ਆਪਾਂ ਨੂੰ ਸਫਾਈ ਤੇ ਹੀ ਲੱਗ ਜਾਣਾ ਪਤਾ।
ਠੀਕ ਆ ਚਾਚਾ, ਪੰਦਰਾਂ ਦੀ ਪੁਲੀ ਪਾ ਦੇ ਚੁੱਪ ਕਰਕੇ, ਪਿੱਛੇ ਵਾਲੀ ਉਹੀ ਰਹਿਣ ਦੇ ਦੇ।
ਮੈਂ ਲੋਟ ਆ ਭਾਈ ਆਉਂਦੀ ਇਹਦੀ।
ਹਾਂ ਵਾਧੂ ਦੂਏ ਗੇਰ 'ਚ ਦੇਖੀ ਪੱਕੇ ਬੁਲਾਉਂਦਾ ਫਿਰ ਇਹ
ਹਾਂ, ਇਹ ਤਾਂ ਭੈਣ ਚੋ ਕਿਸੇ ਪਰਵਾਹ ਨਹੀਂ ਮਿਲਣੀ ਇਹਨੇ।
ਨਾ, ਇਹਨੇ ਕਿਆ ਪਰਵਾਹ ਮੰਨਣੀ ਆ।
ਇਹ ਨਜ਼ਾਰਾ ਨਹੀਂ ਆਇਆ ਫੂਸ ਦੀ ਯਾਰ ਚਲਾਵੇ ਨਹੀਂ ਤੇ ਹਾਂ ਹਾਂ ਹੀ ਕਰੇ।
ਆਏ ਉਹ ਨਹੀਂ ਯਾਰ ਹੈ ਹਲੇ ਸਾਲਾ ਫੂਸ ਵਾਲਾ ਮਿਲੇ ਨਹੀਂ ਰਿਹਾ ਕਿਤੇ,
ਉੱਥੇ ਲਿਆਉਂਦਾ ਨਾ, ਲਿਆਉਂਦਾ ਨਹੀਂ ਹੈ ਘੁਮਾ ਕੇ ਉਹ ਫੂਸ ਵਾਲੀ ਤੇ ਲਿਆਉਂਦਾ ਜਾ ਕੇ
ਫੂਸ ਵਾਲਾ ਹੈ ਉਹ ਨਹੀਂ ਹਲੇ। ਅੱਜ ਚਲ ਕਿਹਦੇ ਚਲਾਉਣੀ ਅੱਜ?
ਭੈਣੀ ਵਾਲਾ ਦਾ ਉਹਦਾ ਸੁੱਕਿਆ ਪਹਿਲਾਂ।
ਨਹੀਂ ਫਿਰ ਹੁਣ ਅੱਜ ਸਵਰਾਜ ਲਾਉਂਗਾ ਫਿਰ ਪੁਲੀਆਂ।
ਨਾ ਨਾ, ਆਹੀ ਥੋੜੀ ਲਿਆਉਣੇ ਜਾ ਕੇ ਬਸ ਹੁਣ।
ਹਾਂ ਬਸ ਠੀਕ ਹੈ ਠੀਕ ਹੈ।
ਨਾਲੇ ਦੀ ਗੁੱਤ ਦੀ ਲਾਉਂਦੇ ਇਹਦੀ ਹੈ ਨਹੀਂ ਮੂਹਰੇ, ਖਰਾਬ ਹੋਈ ਪਿਆ।
ਪੁੱਛਾਂ ਪਸੀ ਵਾਲੇ ਨੂੰ ਪੁਲੀ ਦਾ।
ਅੱਛਾ, ਬਾਕੀ ਆਪਣੀ ਨੂੰ ਪੁੱਛਾਂਗੇ।
ਹਾਂ ਮਸ਼ੀਨ ਦੇਖ ਲੈ ਕਿਹੜੀ ਆਪਣੇ ਵਾਲੀ ਹੁਣ। ਉਹਨੂੰ ਪੁੱਛਦਾ ਕਹਿੰਦਾ ਕਿਹੜੀ ਮਸ਼ੀਨ, ਇਹਨੂੰ ਐ ਨਹੀਂ ਪਤਾ ਵੀ ਟਰਾਲੀ ਪਹਿਲਾਂ ਨੇ ਮਸ਼ੀਨ।
ਇਹਨਾਂ ਵਾਲੀ ਆ ਇਹ।
ਉਹ ਟਰਾਲੀ ਨਹੀਂ ਕੱਢ ਕੇ ਪਾਈ ਦੂਏ ਰੀਪਰ ਚੋਂ। ਤੂੰ ਯਾਰ ਚਾਚਾ ਉਹੀ ਗੱਲਾਂ ਤੇਰੀਆਂ। ਬੱਬੂ ਕਢਾ ਬੁੱਗੇ ਟਰਾਲੀ, ਤੈਨੂੰ ਪਛਾਣ ਆਈ ਨਹੀਂ ਹਲੇ ਵੀ ਮਸ਼ੀਨ ਦੀ।
ਇਹ ਤਾਂ ਇਹਨਾਂ ਵਾਲੀ ਉਹ ਆ। ਹਾਂ, ਇਹਨਾਂ ਵਾਲੀ ਆ ਇਹ।
ਕਿਹੜੀ ਆਪਣੇ ਵਾਲੀ ਕਿਹੜੀ ਹੈ?
ਆਹਾ
ਜੇ ਚਾਚੇ ਨੂੰ ਕਹਿ ਕੇ ਸਾਡੇ ਵਾਲੀ ਮਸ਼ੀਨ ਕਹ ਆਪਣੇ ਲਈ ਲੈ ਜਾਓ। ਆਹ ਦੂਈ
ਤਾਰਾਂ ਪਾਈਆਂ ਵੀ ਆਹ ਆਪਣੇ ਵਾਲੀ ਜੇ ਪਾਈਆਂ ਵੀ ਆ।
ਉਹ ਆ ਤਾਂ ਕ੍ਰਾਸ ਵੀ ਇੱਧਰ ਉੱਧਰ ਪਾਇਆ। ਤੈਨੂੰ ਮਸ਼ੀਨ ਦਾ ਯਾਰ ਧੁਲਜ ਗਿਆ, ਉਹ ਮਸ਼ੀਨ ਚ ਉਲਝ ਗਿਆ। ਗੋਗੀ ਕਰ
ਪ੍ਰਧਾਨ।
ਪ੍ਰਧਾਨ ਮਾਣੂਕੇ ਵਾਲਾ।
ਕਰ ਮਨ ਪ੍ਰਧਾਨ ਮਾਣੂਕੇ ਵਾਲਾ। ਹਾਂ ਧੰਨਵਾਦ ਕਰਦੇ ਚਾਚਾ ਦੋ ਹੱਥ ਜੋੜ ਕੇ।
ਧੰਨਵਾਦ ਬਾਈ ਦਾ। ਇੱਕ ਦੇਖ ਲੈ, ਪਤਾ ਨਹੀਂ ਉਹਨੇ ਕਮੈਂਟ ਕਾਪੀ ਕਰਕੇ ਰੱਖੇ ਵੇ ਆ, ਜਿਹੜੀ ਵੀਡੀਓ ਮਰਜ਼ੀ ਦੇਖ ਲੈ, ਪੱਕਾ ਹੀ ਚੱਲਦਾ।
ਹਾਂ ਬਾਈ ਕੋਈ ਗੱਲ ਨਹੀਂ, ਸੀਜ਼ਨ ਨਿਬੜ ਚੱਲਿਆ ਵੀ ਹੁਣ ਪੈਣ ਦੀ ਕੋਈ ਦਿੱਕਤ ਨਹੀਂ। ਮੂਹਰੇ ਬਾਈ ਕਹਿਣ ਤਾਂ ਕਹਿੰਦਾ ਵੀ ਅਸੀਂ ਐਡੀ ਨੌਬਤ ਨਹੀਂ ਆਉਣ ਦਿੰਦੇ।
ਨਹੀਂ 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 ਨਹੀਂ, ਮਸ਼ੀਨ ਦੇ ਮੂਹਰੇ ਨਹੀਂ ਪੈਣਾ ਹੈਗਾ। ਨਾ ਨਾ ਗੁੱਸਾ ਕਰ ਵੀਰ।
ਹਾਂ ਸੋ ਚਾਹ ਚੱਲ ਰਹੀ ਹੈ ਜੀ, ਬਹੁਤ ਸੋਹਣਾ ਕੰਮ ਚੱਲ ਰਿਹਾ।
ਬਾਈ ਜੇ ਕਹੇ ਤੈਨੂੰ ਚਾਹ ਪਿਲਾ ਦਿੰਨੇ ਆ ਖੂਨ ਤੇ।
ਤੇ ਮੈਂ ਕੱਲ ਟਰੈਕਟਰ ਦੀ ਵੀਡੀਓ ਪਾਈ ਤੀ ਮਾ ਵੀ ਇਹ ਰੋਡ ਵਾਸਤੇ ਟਰੈਕਟਰ ਇੰਨਾ ਕਾਮਯਾਬ ਨਹੀਂ ਹੈਗਾ ਵੀ ਜਿਵੇਂ ਕਿਸੇ ਨੇ ਕਿਰਾਏ ਦਾ ਕੰਮ ਕਰਨਾ ਰੋਡ ਤੇ ਮਿੱਟੀ ਮੁੱਟੀ ਦੇ ਕੰਮ ਨੂੰ। ਉਹਦਾ ਰੀਜ਼ਨ ਕਿਉਂਕਿ ਪੁਲ ਤੇ ਡ੍ਰੌਪੇਜ ਬਹੁਤ ਹੈ, ਟਰਾਲੀ ਟਰੋਲੀ ਤੇ ਇੱਕ ਲੋਡ ਸਪੀਡ ਘੱਟ ਹੈ ਤੇ ਡ੍ਰੌਪੇਜ ਬਹੁਤ ਹੈ। ਪਰ ਅੱਜ ਇਹ ਗੱਲ ਆਏ ਆ ਵੀ ਤੂੜੀ ਵਾਲੀ ਮਸ਼ੀਨ ਤੇ ਚੱਲ ਰਿਹਾ ਹੈ ਔਰ ਮੈਂ ਕਹਿੰਦਾ ਰੰਗ ਬੰਨਤੇ ਬਈ ਟਰੈਕਟਰ ਨੇ, ਸਵਾਦ ਆ ਗਿਆ ਫੁੱਲ। ਠੀਕ ਹੈ ਪਰਫਾਰਮੈਂਸ। ਉਧਰ ਛੇ ਸੌ ਪਚਵੰਜਾ ਚੱਲ ਰਿਹਾ, ਦੋਨੇ ਸੇਮ ਸੇਮ ਟਰਾਲੀਆਂ ਤੇ ਆ। ਤੇ ਨਾਲ ਤਾਂ ਅੱਜ ਡੀਜ਼ਲ ਦੀ ਐਵਰੇਜ ਲੱਗ ਜੂਗੀ। ਛੇਵੀਂ ਟਰਾਲੀ ਪਾ ਲਈ ਤੇ ਟੈਂਕੀ ਹਲ ਤੱਕ ਫੁੱਲ ਤੇ ਉਹ ਖੜੀ ਆ। ਲਾਣ ਹੁਣ ਆਇਆ ਮੜ ਜਾ ਥੱਬੇ ਜੇ ਹੁਣ ਦਿਖਣ ਲੱਗਿਆ ਨਹੀਂ ਸਵੇਰ ਦੇ। ਇੱਕ ਸਵਾ ਟਰਾਲੀ ਇੰਨੀ ਕੁ ਟਰਾਲੀ ਕਿੱਲੇ ਚ ਬਣ ਰਹੀ ਆ। ਬਹੁਤ ਸੋਹਣੀ ਪਰਫਾਰਮੈਂਸ ਹੈ ਟਰੈਕਟਰ ਦੀ। ਮਸ਼ੀਨ ਦੀਆਂ ਆਵਾਜ਼ਾਂ ਸੁਣੋ, ਆਵਾਜ਼ਾਂ ਮਸ਼ੀਨ ਦੀਆਂ। ਅੜ ਜਾਂਦਾ ਸਾਢੇ ਚੌਦਾਂ ਸੌ ਪੰਦਰਾਂ ਸੌ ਪਰ ਚਲਾਇਆ ਵਾ ਤੇ ਅੜਦਾ ਬਹੁਤ ਹੈ ਟਰੈਕਟਰ।
ਲਓ ਜੀ ਮਿੱਤਰੋ, ਰਾਤ ਦਾ ਟਾਈਮ ਹੋ ਗਿਆ ਤਕਰੀਬਨ ਅੱਠ ਸਾਢੇ ਅੱਠ ਵਜੇ ਦਾ ਤੇ ਬਹੁਤ ਸੋਹਣਾ ਚੱਲਿਆ ਪਹਿਲੇ ਦਿਨ ਨਿਊ ਹਾਲੈਂਡ ਬਈ ਆਪਣੇ ਵਾਲਾ, ਨਜ਼ਾਰਾ ਆ ਗਿਆ ਫੁੱਲ। ਹੁਣ ਦੇਖਦੇ ਹਾਂ ਡਿਊਟੀਆਂ ਕਿੱਧਰ ਕਿੱਧਰ ਲੱਗਦੀਆਂ ਤੇ ਲੱਗਿਆ ਮਸ਼ੀਨ ਨੂੰ ਸਾਫ਼ ਕਰਨ। ਅੱਜ ਕੱਲਮ ਕੱਲਾ ਜੀ ਕੰਮ ਤਾਂ, ਤੇ ਕੱਲ ਤੋਂ ਸਟਾਫ ਹੋ ਜਾਣਾ ਪੂਰਾ, ਦੋ ਕੰਬਾਈਨਾਂ ਖੜ ਜਾਣੀ, ਇੱਕ ਕੰਬਾਈਨ ਚੱਲਦੀ ਰਹੂਗੀ। ਠੀਕ ਹੈ ਜੀ। ਤੇ ਡਿੰਪੇ ਚਾਚੇ ਨਾਲ ਦੇਖਦੇ ਆਂ ਵੀ ਮੈਂ ਲਵਾਉਣ ਡਿਊਟੀ, ਮੈਂ ਛੱਤੀ ਤੀਹ ਤੀਹ ਲੈਣਾ ਹੁਣ। ਵਧੀਆ ਅੱਜ ਸਵਾਦ ਆਇਆ ਫੁੱਲ ਚਲਾਉਣ ਦਾ। ਟਰੈਕਟਰ ਹੈ ਵੀ ਵਾਕਿਆ ਠੀਕ ਹੈ। ਹਰ ਇੱਕ ਟਰੈਕਟਰ ਨਾ ਅਸਲ 'ਚ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਹੁਣ ਮਹਿੰਦਰਾ ਦੇ ਆ, ਮਹਿੰਦਰਾ ਦੇ ਤਿੰਨ ਚਾਰ ਕੈਟਾਗਰੀਆਂ ਹੋ ਗਈਆਂ, ਨੋਵੋ, ਅਲਟਰਾ, ਯੂਵੋ, ਹਨਾ, ਇੱਕ ਅੱਧੀ ਹੋਰ ਹੈ, ਯੂਵੋ, ਇੱਕ ਨੋਵੋ, ਯੂਵੋ, ਅਲਟਰਾ, ਹਾਂ ਇਹ ਤਿੰਨੇ ਆ। ਤੇ ਜਿਹੜਾ ਨੋਵੋ ਹੈ ਉਹ ਆ ਗਿਆ ਦੂਜਾ ਆਪਣਾ ਪਲੈਂਟਰੀ ਡਰਾਈਵ, ਹਨਾ, ਉਹਨੂੰ ਜੇ ਆਪਾਂ ਰੋਡ ਪਰ ਦੱਬੀ ਫਿਰੀ ਜਾਉਂਗੇ ਤਾਂ ਖਰਚਾ ਜ਼ਿਆਦਾ ਉਹਦਾ। ਜਿਹੜਾ ਅਲਟਰਾ ਉਹਦੀ ਖੇਤਾਂ ਦੇ ਵਿੱਚ ਨੋਵੋ ਨਾਲੋਂ ਪਰਫਾਰਮੈਂਸ ਘੱਟ ਹੈ। ਹਰ ਇੱਕ ਟਰੈਕਟਰ ਆਪਣੀ ਫੀਲਡ ਦੇ ਵਿੱਚ ਸਹੀ ਹੁੰਦਾ। ਤੇ ਛੱਤੀ ਤੀਹ ਦਾ ਕੀ ਸਿਸਟਮ ਹੈ, ਹੁਣ ਤੱਕ ਮੈਂ ਕਿੰਨਾ ਕੁ ਜਾਣਿਆ ਇਹਨੂੰ ਇਹਨੂੰ ਮੈਂ ਇੰਨਾ ਕੁ ਜਾਣਿਆ ਵੀ ਇਹ ਰੋਡ ਵਾਸਤੇ ਬਹੁਤਾ ਜ਼ਿਆਦਾ ਕਾਮਯਾਬ ਟਰੈਕਟਰ ਨਹੀਂ, ਕਿਉਂਕਿ ਟਰਾਲੀ ਤੇ ਬੜਾ ਆਰਪੀਐਮ ਡ੍ਰੌਪ ਕਰ ਦਿੰਦਾ, ਲਾਈਕ ਜਿਵੇਂ ਜੌਂਡੀਅਰ ਕਰ ਜਾਂਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਖੇਤਾਂ 'ਚ ਬਈ ਪੂਰੀ ਤਸੱਲੀਆਂ ਕਰਾਉਂਦਾ ਹੈ ਹਰ ਇੱਕ ਚੀਜ਼ ਦੀਆਂ, ਚਾਹੇ ਉਹ ਟਰਾਲੀ ਦੀ ਹੋਈ, ਤੂੜੀ ਵਾਲੀ ਮਸ਼ੀਨ ਤੇ ਤੋਰੇ ਬੜੇ ਕੰਮ ਦੇ ਟਰੈਕਟਰ ਦੇ, ਠੀਕ ਹੈ। ਬਾਕੀ ਨੋਵੋ ਦੇ ਤੋਰੇ ਬਹੁਤ ਸੋਹਣੇ, ਨੋਵੋ ਦੇ ਇਹਦੇ ਨਾਲ ਵੀ ਚੁਆਇਸ ਜ਼ਿਆਦਾ ਆ ਜਾਂਦੀ ਹੈ। ਹਾਂਜੀ, ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੇਲ ਤਕਰੀਬਨ ਠੀਕ ਖਾਦਾ, ਮੈਂ ਤੁਹਾਨੂੰ ਟੈਂਕੀ ਦਿਖਾ ਵੀ ਦਿੰਦਾ। ਤੇਲ ਅੱਜ ਬਣਾਤੀਆਂ ਅੱਠ ਇੱਧਰ ਭਰਤੀਆਂ, ਪੰਜ ਉੱਧਰ, ਅੱਠ ਪੰਜ ਤੇਰਾਂ ਟਰਾਲੀਆਂ ਭਰਤੀਆਂ। ਤੇ ਸੂਈ ਫਿਲਹਾਲ ਆਪਣੇ ਚੋਪਰ ਦੀ ਆ ਦੇਖੋ, ਆ ਤੇਲ ਵਾਲੀ ਹੈ, ਤੇ ਅੱਧ ਤੋਂ ਥੱਲੇ ਆ ਗਈ। ਤਿੰਨ ਕੁ ਟਰਾਲੀਆਂ, ਤਿੰਨ ਚਾਰ ਟਰਾਲੀਆਂ ਹੋਰ ਭਰ ਦਿੰਦਾ, ਠੀਕ ਆ। ਸੋਲਾਂ ਸਤਾਰਾਂ ਟਰਾਲੀਆਂ ਬਹੁਤ ਆ ਟੈਂਕੀ ਨਾਲ, ਹਨਾ। ਤੇ ਅੱਜ ਤਕਰੀਬਨ ਜੇ ਮੈਂ ਤੇਰਾਂ ਟਰਾਲੀਆਂ ਭਰੀਆਂ ਤਾਂ ਮੈਂ ਦਸ ਕਿੱਲੇ, ਸਾਢੇ ਦਸ ਕਿੱਲੇ ਕੱਢ ਵੀ ਗਿਆ ਮੈਂ। ਤੇ ਅੱਜ ਲਾਣ ਨਹੀਂ ਤਾਂ ਐਡਾ ਵੈਸੇ, ਹਨਾ, ਹਲਕੇ ਕਿੱਲੇ ਦੇ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਪਈ ਵੀ ਆ ਮਾੜਾ ਜਿਹਾ ਉਹਨਾਂ ਖਿੱਚ ਕੇ।
ਸਤਿ ਸ਼੍ਰੀ ਅਕਾਲ। ਹਾਂਜੀ।